ਖੜੂਸ ਸਾਹਿਬ ਲੋਕ ਸਭਾ ਹਲਕੇ ਤੋਂ ਮੈਂਬਰ ਆਫ ਪਾਰਲੀਮੈਂਟ ਐਮਪੀ ਅਮਰਿਤਪਾਲ ਸਿੰਘ ਨੂੰ ਲੈ ਕੇ ਬਹੁਤ ਵੱਡੀ ਖਬਰ ਹਾਲਾਂਕਿ ਉਹਨਾਂ ਨੇ ਪਹਿਲਾਂ ਹੀ ਇਸ ਲੋਕ ਸਭਾ ਦੇ ਸਰਦਰੋਤੇ اجلاس ਦੇ ਵਿੱਚ ਸ਼ਾਮਲ ਹੋਣ ਦੇ ਲਈ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀ ਜਿਸ ਦੇ ਵਿੱਚ ਪੈਰੋਲ ਮੰਗੀ ਸੀ ਕਿ ਇਸ ਸਰਦਰੋਤੇ اجلاس ਦੇ ਵਿੱਚ ਜਾਣ ਦੇ ਲਈ ਜਿਹੜੀ ਇਜਾਜ਼ਤ ਦਿੱਤੀ ਜਾਵੇ ਪੈਰੋਲ ਦਿੱਤੀ ਜਾਵੇ ਤੇ ਪਰ ਇਸੇ ਮਾਮਲੇ ਦੇ ਵਿੱਚ ਫਿਰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹਦੇਸ਼ ਦਿੱਤੇ ਸੀ ਕਿ ਇੱਕ ਹਫਤੇ ਦੇ ਵਿੱਚ ਵਿੱਚ ਜਿਹੜਾ ਜਿਹੜਾ ਸਹੀ ਫੈਸਲਾ ਉਹ ਲਿਆ ਜਾਵੇ ਚੋਂਦਰਲੇ ਪਾਸਿਓ ਫਿਰ ਪੰਜਾਬ ਸਰਕਾਰ ਨੇ ਫੈਸਲਾ ਲਿਆ ਕਿ ਪੈਰੋਲ ਅਰਜੀ ਦੇ ਉੱਪਰ ਇਨਕਾਰ ਕਰ ਦਿੱਤਾ ਜਾਂਦਾ ਯਾਨੀ ਕਿ ਪੈਰੋਲ ਦੇਣ ਤੋਂ ਜਵਾਬ ਦੇ ਦਿੱਤਾ ਜਾਂਦਾ ਇਨਕਾਰ ਕੀਤਾ ਜਾਂਦਾ ਪੈਰੋਲ ਰੱਦ ਕਰਨ ਦੇ ਹੁਕਮ ਪੰਜਾਬ ਸਰਕਾਰ ਨੇ ਜਿਹੜੇ ਦਿੱਤੇ ਨੇ ਤੇ ਉਸ ਤੋਂ ਬਾਅਦ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਦੁਬਾਰਾ ਜਿਹੜੇ ਐਮਪੀ ਅਮਰਿਤਪਾਲ ਸਿੰਘ ਦੇ ਵਕੀਲ ਨੇ ਉਹ ਲੈ ਕੇ ਜਾਂਦੇ ਨੇ ਯਾਨੀ ਕਿ ਮੁਰ ਤੋਂ ਪੰਜਾਬ ਸਰਕਾਰ ਦੇ ਉਸ ਪੈਰੋਲ ਲਾ ਦੇਣ ਦੇ ਫੈਸਲੇ ਨੂੰ ਚੜੌਤੀ ਦਿੱਤੀ ਤੇ ਹਾਈ ਕੋਰਟ ਦੇ ਵਿੱਚ ਫੈਸਲਾ ਐਮਪੀ ਅਮਰਿਤਪਾਲ ਸਿੰਘ ਦੇ ਵਕੀਲ ਨੇ ਜਿਹੜੇ ਉਹ ਫੈਸਲਾ ਲੈ ਕੇ ਜਾਂਦੇ ਨੇ ਤੇ ਅੱਜ ਇਸੇ ਮਾਮਲੇ ਨੂੰ ਲੈ ਕੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਆ ਜਿੱਥੇ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜਦੋਂ ਦੋਵਾਂ ਧਿਰਾਂ ਦੇ ਵਕੀਲਾਂ ਨੇ ਪੱਖ ਰੱਖਿਆ ਤੇ ਫਿਲਹਾਲ ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਤੋਂ ਜਿਹੜਾ ਇਹ ਜਵਾਬ ਮੰਗਿਆ ਗਿਆ ਕਿ ਫਿਲਹਾਲ ਪੈਰੋਲ ਰੱਦ ਕਿਉਂ ਕੀਤੀ ਗਈ ਆ ਇਸ ਦੇ ਦਸਤਾਵੇਜ਼ ਮੰਗੇ ਗਏ ਨੇ ਹਾਲਾਂਕਿ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਸਿਕਿਉਰਿਟੀ ਪਰਪਸ ਨੂੰ ਲੈ ਕੇ ਖਾਸ ਤੌਰ ਤੇ ਜਿਹੜਾ ਅਮ੍ਰਿਤਸਰ ਜ਼ਿਲ੍ਹੇ ਦੇ ਜੀ ਡੀ ਸੀ ਨੇ ਜਾਂ ਪਰ ਉਸ ਇਲਾਕੇ ਦੇ ਜਿਹੜੇ ਐਸ ਐਸ ਪੀ ਨੇ ਉਹਨਾਂ ਦੇ ਜਿਹੜੇ ਜੋ ਕਰੀ ਕਿ ਜੋ ਉਹਨਾਂ ਦੇ ਸਾਈਨ ਦੇ ਆਧਾਰ ਤੇ ਜਾਂ ਪਰ ਉਹਨਾਂ ਦੀ ਰਿਪੋਰਟ ਦੇ ਆਧਾਰ ਨੂੰ ਜਿਹੜਾ ਆਧਾਰ ਬਣਾ ਕੇ ਜਿਹੜੀ ਪੈਰੋਲ ਆ ਰੱਦ ਕੀਤੀ ਸੀ ਪਰ ਆਖਰ ਕਿਉਂ ਰੱਦ ਕੀਤੀ ਗਿਆ ਇਸ ਗੱਲ ਨੂੰ ਲੈ ਕੇ ਹੁਣ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਐਸ ਵਕਤ ਪੇਚ ਫਸ ਗਿਆ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਇਸ ਗੱਲ ਦਾ ਜਿਹੜੇ ਡਾਕੂਮੈਂਟਸ ਨੇ ਉਹ ਮੰਗ ਲਏ ਗਏ ਨੇ ਹੋਰ ਕੀ ਕੁਝ ਕਹਿਣਾ ਐਮਪੀ ਅਮਰਤਪਾਲ ਸਿੰਘ ਦੇ ਵਕੀਲ ਦਾ ਕੀ ਕੁਝ ਗੱਲਬਾਤ ਹੋਈ ਆ ਆਓ ਦੇਖਦੇ ਆ ਅਮਰਤਪਾਲ ਸਿੰਘ ਦੀ ਪੈਰੋਲ ਦੀ ਐਪਲੀਕੇਸ਼ਨ ਲੱਗੀ ਸੀ ਕਿ ਉਹਨਾਂ ਨੇ ਵੀ ਤਾਂ ਲੋਕ ਸਭਾ ਸੈਟਰਨ ਸ਼ਾਮਿਲ ਹੋੜਾ ਹੈ ਅੱਜ ਤੇ ਹੀਅਰਿੰਗ ਹੋਈ ਹੈ ਕੀ ਰਿਹਾ ਅੱਜ ਅੱਜ ਹੀ ਦੇਖੋ ਜੀ ਜੋ ਮੈਂਬਰ ਆਫ ਪਾਰਲੀਮੈਂਟ ਭਾਈ ਅਮਰਤਪਾਲ ਸਿੰਘ ਵੱਲੋਂ ਅਸੀਂ ਜਿਹੜੀ ਇਹ ਰਿਟ ਪਟੀਸ਼ਨ ਲਾਈ ਹੈ ਜੀ ਪਹਿਲਾਂ ਵੀ ਲਾਈ ਸੀ ਕਿ ਰਿਟ ਪਟੀਸ਼ਨ ਵੀ ਜੋ ਪੰਜਾਬ ਸਰਕਾਰ ਹੈ ਸਾਡੀ ਪੈਰੋਲ ਨੂੰ ਡਿਸਾਈਡ ਨਹੀਂ ਕਰ ਰਹੀ 22 ਨਵੰਬਰ ਨੂੰ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਸੀ ਵੀ ਇੱਕ ਹਫਤੇ ਵਿੱਚ ਉਹ ਜਿਹੜੀ ਪ੍ਰੋਲ ਐਪਲੀਕੇਸ਼ਨ ਆ ਡਿਸਾਈਡ ਕੀਤੀ ਜਾਵੇ ਤੇ ਉਸ ਤੋਂ ਬਾਅਦ 24 ਨਵੰਬਰ ਨੂੰ ਜੋ ਪੰਜਾਬ ਸਰਕਾਰ ਨੇ ਸਾਡੀ ਪ੍ਰੋਲ ਐਪਲੀਕੇਸ਼ਨ ਰੱਦ ਕਰਤੀ ਸੀ ਫਿਰ ਅਸੀਂ ਉਹ ਜਿਹੜਾ ਰੱਦ ਕਰਨ ਵਾਲਾ ਆਰਡਰਸ ਆਰਡਰ ਸੀ ਪੰਜਾਬ ਸਰਕਾਰ ਦਾ ਤੇ ਉਸ ਦੇ ਅਗੇਂਸਟ ਅਸੀਂ ਜੋ ਮਾਨਯੋਗ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਸੀ ਜਿਸ ਦੇ ਉੱਪਰ ਪਹਿਲੀ ਸੁਣਵਾਈ ਹੋਈ ਹੈ ਉੱਥੇ ਅਸੀਂ ਜੱਜ ਸਾਹਿਬ ਨੂੰ ਇਹ ਬੇਨਤੀ ਕੀਤੀ ਵੀ ਦੇਖੋ ਜੋ ਇੱਕ ਭਾਈ ਅਮਰਿਤਪਾਲ ਸਿੰਘ ਐਨਐਸਏ ਦੇ ਅਧੀਨ ਅਜੇ ਨજરਬੰਦ ਨੇ ਪ੍ਰੀਵੈਂਟਿਵ ਅਟੈਂਸ਼ਨ ਵਿੱਚ ਨੇ ਤਾਂ ਉਸ ਤੋਂ ਵੀ ਜਿਹੜੇ ਸੰਗੀਨ આરોਪਾਂ ਦੇ ਵਿੱਚ ਚਾਹੇ ਉਹ 2008-09 ਦੇ ਵਿੱਚ ਜੋ ਪੱਪੂ ਯਾਦਵ ਰਹੇ ਨੇ ਜੇਲ੍ਹ ਦੇ ਵਿੱਚ ਜਾਂ ਜੋ ਹੁਣ ਯੂਏਪੀ ਦੇ ਅੰਦਰ ਜੋ ਟੈਰਰ ਫੰਡਿੰਗ ਦੇ ਕੇਸਿਸ ਦੇ ਵਿੱਚ ਜੋ ਇੰਜੀਨੀਅਰ iracial ਨੇ ਤਾਂ ਉਹਨਾਂ ਨੂੰ ਵੀ ਕਸਟਡੀ ਪ੍ਰੋਲ ਦਿੱਤੀ ਗਈ ਹੈ 4-4 5-5 ਦਿਨ ਤੇ ਜੋ ਕੁਛ ਦਿਨ ਪਹਿਲਾਂ ਵੀ ਜੋ ਪਟਿਆਲਾ ਹਾਊਸ ਕੋਰਟ ਨੇ ਜੋ ਇੰਜੀਨੀਅਰ ਅਸ਼ੀਰ ਹੋਰਾਂ ਦੀ ਜਿਹੜੀ ਉਹ ਉਹਨਾਂ ਨੂੰ ਕਸਟਡੀ ਪ੍ਰੋਲ ਦਿੱਤੀ ਹੈ ਤੇ ਸਾਡੀ ਬੇਨਤੀ ਵੀ ਸਾਨੂੰ ਇਹ ਪ੍ਰੋਲ ਦਿੱਤੀ ਜਾਵੇ ਤਾਂ ਉਸਤੇ ਜੋ ਪੰਜਾਬ ਸਰਕਾਰ ਦੇ ਜੋ ਵਕੀਲ ਸਹਿਬਾਨਾਂ ਨੇ ਕਿਹਾ ਨਹੀਂ ਜੋ ਸਿਕਿਉਰਿਟੀ ਆ ਸਟੇਟ ਨੂੰ ਪੰਜਾਬ ਨੂੰ ਖਤਰਾ ਹੈ ਤੇ ਫਿਰ ਜੱਜ ਸਾਹਿਬ ਨੇ ਆਰਡਰ ਕੀਤਾ ਵੀ ਜੋ ਇਹਨਾਂ ਨੇ ਜੋ ਸਾਡੀ ਪ੍ਰੋਲ ਰੱਦ ਕਰਨ ਵਾਲਾ ਜਿਹੜਾ ਆਰਡਰ ਹੈ ਉਸਦੇ ਮਗਰ ਕੀ ਕਾਰਨ ਨੇ ਕਿਉਂਕਿ ਇਹਨਾਂ ਨੇ ਆਰਡਰ ਦੇ ਵਿੱਚ 24 ਨਵੰਬਰ ਨੂੰ ਕੋਈ ਕਾਰਨ ਨਹੀਂ ਦੱਸਿਆ ਸਿਰਫ ਇਹ ਲਿਖ ਦਿੱਤਾ ਗਿਆ ਵੀ ਉਹਨਾਂ ਨੇ ਜੋ ਡੀਸੀ ਦੇ ਕਮੈਂਟਸ ਨੇ डीसी ਅੰਮ੍ਰਿਤਸਰ ਦੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੇ ਜਿਹੜੇ ਕੁਝ ਕਮੈਂਟਸ ਨੇ ਤੇ ਉਹਨਾਂ ਕਰਕੇ ਅਸੀਂ ਪ੍ਰੋਲ ਨਹੀਂ ਦੇ ਰਹੇ ਤਾਂ ਹੁਣ ਜੱਜ ਸਾਹਿਬ ਨੇ ਉਹ ਸਾਰੇ ਡਾਕੂਮੈਂਟਸ ਸਮਨ ਕੀਤੇ ਆ ਪੰਜਾਬ ਸਰਕਾਰ ਤੋਂ ਵੀ ਉਹ ਡਾਕੂਮੈਂਟ ਲੈ ਆਏ ਜਾਣ ਤੇ ਕਾਰਨ ਦੱਸਿਆ ਜਾਵੇ ਵੀ ਕਿਉਂ ਜਿਹੜੀ ਪ੍ਰੋਲ ਅਰਜੀ ਆ ਉਹ ਰੱਦ ਕੀਤੀ ਹੈ ਜੀ ਤੇ ਹੁਣ ਸੋਮਵਾਰ ਨੂੰ ਸੁਣਵਾਈ ਹੋਏਗੀ ਹਾਂਜੀ ਹੁਣ ਸੋਮਵਾਰ ਨੂੰ ਫਿਰ ਜੱਜ ਸਾਹਿਬ ਨੇ ਜੋ ਉਹ ਸਾਰੇ ਡਾਕੂਮੈਂਟ ਐ ਉਹ ਜੋ ਪੰਜਾਬ ਸਰਕਾਰ ਨੂੰ ਪੇਸ਼ ਕਰਨ ਲਈ ਆਰਡਰ ਕੀਤੇ ਐ ਅੱਜ ਕਿਉਂਕਿ ਪੰਜਾਬ ਦੇ ਸਰਕਾਰੀ ਵਕੀਲ ਨੇ ਵੀ ਕਿਹਾ ਕਿ ਜੇ ਮਿਲអនុਮਤੀ ਦੀ ਗੱਲ ਕਰਦੇ ਆਂ ਤਾਂ ਸੰਸਦ ਵਿੱਚ ਇਹਨਾਂ ਦਾ ਸਪੀਚ ਨਾਲ ਦਾ ਭਾਸ਼ਣ ਫਿਰ ਕਿਤਨਾ ਕਿਤੇ ਕੰਟਰੋਲ ਸੀ ਖੜੀ ਕਰ ਸਕਦਾ ਹੈ ਜਵਾਬ ਨੂੰ ਆਕ ਲਗਾਉਣ ਦੀ ਗੱਲ ਉਹਨਾਂ ਨੇ ਕਹੀ ਨਹੀਂ ਮੈਨੂੰ ਲੱਗਦਾ ਹੈ ਜੋ ਵਕੀਲ ਸਾਹਿਬ ਜੋ ਪੰਜਾਬ ਸਰਕਾਰ ਦੇ ਨੇ ਉਹਨਾਂ ਨੂੰ ਪ੍ਰੋਸੀਜਰ ਨਹੀਂ ਪਤਾ ਪਾਰਲੀਮੈਂਟ ਦਾ ਪਾਰਲੀਮੈਂਟ ਦੇ ਵਿੱਚ ਪਹਿਲਾਂ ਸਪੀਕਰ ਸਾਹਿਬ ਨੂੰ ਅਰਜੀ ਦੇਣੀ ਪੈਂਦੀ ਹੁੰਦੀ ਹੈ ਜੋ ਉੱਥੇ ਚੇਅਰ ਤੇ ਬੈਠੇ ਹੁੰਦੇ ਐ ਵੀ ਅਸੀਂ ਇਸ ਇਸ਼ੂ ਤੇ ਗੱਲਬਾਤ ਕਰਨਾ ਚਾਹੁੰਦੇ ਆਂ ਉਹ ਇਸ਼ੂ ਜੀ ਓਕੇ ਹੁੰਦਾ ਤਾਂ ਬ ਜੇ ਕੋਈ ਬੰਦਾ ਉਹ ਇਸ਼ੂ ਤੋਂ ਪਾਸੇ ੜਦਾ ਤਾਂ ਉਸ ਦਾ ਜਿਹੜਾ ਮਾਈਕ ਹੈ ਉਹ ਵੀ ਬੰਦ ਕਰ ਦਿੱਤਾ ਜਾਂਦਾ ਹੈ ਉਹ ਜਿਹੜੀ ਸਾਰੀ ਹੈ ਪਾਰਲੀਮੈਂਟ ਵਿੱਚ ਉਹ ਚੀਜ਼ ਦਰਜ ਨਹੀਂ ਕੀਤੀ ਜਾਂਦੀ ਤਾਂ ਦੇਖੋ ਇੱਕ ਪ੍ਰੋਸੀਜਰ ਅਧੀਨ ਹੁੰਦਾ ਹੈ ਉਹ ਕੋਈ ਆਏ ਨਹੀਂ ਕੋਈ ਪੰਚਾਇਤ ਨਹੀਂ ਹੁੰਦੀ ਕੋਈ ਕਾਵਾਂ ਰੋਲੀ ਨਹੀਂ ਹੁੰਦੀ ਵੀ ਕੋਈ ਮਰਜ਼ੀ ਉੱਥੇ ਜਾ ਕੇ ਸਦਨ ਵਿੱਚ ਕੁਝ ਬੋਲ ਜਾਵੇ ਤੇ ਬਾਕੀ ਅਸੀਂ ਤਾਂ ਜੋ ਆਪਦੀ ਰੈਟ ਪਟੀਸ਼ਨ ਦੇ ਵਿੱਚ ਅਸੀਂ ਜਿਹੜਾ ਆਪਦਾ ਉਹ ਚੀਜ਼ਾਂ ਲਿਖ ਕੇ ਦੇ ਚੁੱਕੇ ਆਂ ਵੀ ਅਸੀਂ ਜਿਹੜੇ ਤਿੰਨ ਇਸ਼ੂਜ਼ ਦੇ ਉੱਪਰ ਗੱਲ ਕਰਨਾ ਚਾਹੁੰਨੇ ਆ ਜੀ ਜਿਹੜਾ ਇੱਕ ਤਾਂ ਫਲੱਡਸ ਦਾ ਇਸ਼ੂ ਹੈ ਇੱਕ ਜਿਹੜਾ ਅਸੀਂ ਉੱਥੇ ਜੋ ਇੱਕ ਡਰੱਗ ਅਬਿਊਜ਼ ਜੋ ਬਾਰਡਰ ਏਰੀਆ ਸਾਡੀ ਖਡੂਰ ਸਾਹ ਪਾਰਲੀਮੈਂਟਰੀ ਕੰਸਟੀਟੂਐਂਸੀ ਹੈ ਡਿਵੈਲਪਮੈਂਟ ਦਾ ਇਸ਼ੂ ਹੈ ਉਹ ਪਟੀਸ਼ਨ ਦੇ ਵਿੱਚ ਅਸੀਂ ਲਿਖ ਕੇ ਦੇ ਚੁੱਕੇ ਹਾਂ ਵੀ ਇਹਨਾਂ ਇਸ਼ੂਜ਼ ਦੇ ਉੱਪਰ ਅਸੀਂ ਗੱਲਬਾਤ ਕਰਨਾ ਚਾਹੁੰਦੇ ਹਾਂ ਜੀ ਦੂਸਰਾ ਤੁਸੀਂ ਵਰਚੂਅਲੀ ਪਾਰਟਿਸਪੇਟ ਦੀ ਵੀ ਡਿਮਾਂਡ ਰੱਖੀ ਸੀ ਹਾਂ ਜੀ ਅਸੀਂ ਕਿਹਾ ਸੀ ਦੇਖੋ ਜੇ ਐਂਡ ਤੇ ਤੁਸੀਂ ਸਾਨੂੰ ਪਰੋਲ ਵੀ ਨਹੀਂ ਦੇਣਾ ਚਾਹੁੰਦੇ ਕਸਟਡੀ ਪਰੋਲ ਵੀ ਨਹੀਂ ਦੇਣਾ ਚਾਹੁੰਦੇ ਤਾਂ ਤੁਸੀਂ ਜੋ ਸਾਨੂੰ ਇੱਕ ਵਰਚੂਅਲ ਵੀਸੀ ਥਰੂ ਦੇਖੋ ਅੱਜਕੱਲ ਜੋ ਕੋਟਾਾਂ ਦੇ ਵਿੱਚ ਵੀ ਪ੍ਰਬੰਧ ਵੀਡੀਓ ਕਾਨਫਰੈਂਸਿੰਗ ਥਰੂ ਹੋਣ ਲੱਗ ਪਿਆ ਹੈ ਉਸ ਤੋਂ ਬਾਅਦ ਜੋ ਉੱਥੇ ਆਪਣਾ ਤੁਸੀਂ ਦੇਖੋ ਜੇਲਾ ਥਰੂ ਵੀ ਜਿਹੜੀ ਪੇਸ਼ੀ ਹੁੰਦੀ ਹੈ ਵੀਸੀ ਥਰੂ ਹੁੰਦੀ ਹੈ ਤਾਂ ਹੁਣ ਜੇ ਪਾਰਲੀਮੈਂਟ ਵਿੱਚ ਵੀ ਦੇਖੋ ਜੇ ਪੰਜਾਬ ਸਰਕਾਰ ਨੂੰ ਸਾਡਾ ਪੰਜਾਬ ਦੇ ਵਿੱਚ ਐਂਟਰ ਨਾ ਵੀ ਕਰਨਾ ਜੇ ਖਤਰਾ ਲੱਗਦਾ ਹੈ ਤਾਂ ਸਾਨੂੰ ਵੀਡੀਓ ਕਾਨਫਰੈਂਸਿੰਗ ਥਰੂ ਕਰ ਦੋ ਤਾਂ ਉੱਥੇ ਵੀ ਜੋ ਸੈਂਟਰ ਦੇ ਵਕੀਲ ਸਹਿਬਾਨਾਂ ਨੇ ਕਿਹਾ ਸੀ ਵੀ ਦੇਖੋ ਇਹ ਕੋਈ ਪ੍ਰਾਵਧਾਨ ਹੈ ਨਹੀਂਗਾ ਵੀਸੀ ਥਰੂ ਤੇ ਆਪਾਂ ਨੂੰ ਉੱਥੇ ਪਾਰਲੀਮੈਂਟ ਵਿੱਚ ਜਾਣਾ ਪੈਂਦਾ ਜੀ ਤਾਂ ਪੰਜਾਬ ਸਰਕਾਰ ਨੇ ਇੱਕ ਹੋਰ ਵੀ ਗੱਲ ਕੀਤੀ ਹੈ ਕਿ ਜਦੋਂ ਜਦ ਐਨਐਫਐ ਲਾਇਆ ਸੀ ਉਹਦੇ ਵਿੱਚ ਆਲਮੋਸਟ ਸਾਰੇ ਗਰਾਊਂਡਸ ਤੁਸੀਂ ਦੇ ਚੁੱਕੇ ਆ ਜਿਹੜੇ ਪੈਰੋਲ ਇਸ ਆਧਾਰ ਤੇ ਪਰੋਲ ਖਾਰਜ ਕੀਤੀ ਗਈ ਹੈ ਤੇ অলਮੋਸਟ ਦੇਖਿਆ ਜਾਵੇ ਤਾਂ ਉਹੀ ਸਾਰੇ ਗਰਾਉਂਡਸ ਹੋਣਗੇ ਜਿਹੜੇ ਕਿ ਹੁਣ ਫੌਂਦਾਂ ਨੂੰ ਦੇਖੋ ਉਹ ਗਰਾਉਂਡਸ ਆਫ ਡਿਟੇਨਸ਼ਨ ਵੱਖਰੇ ਨੇ ਤੇ ਇਹ ਪ੍ਰੋ ਰਿਜੈਕਟ ਕਰਨ ਦੇ ਗਰਾਉਂਡਸ ਕੁਝ ਹੋਰ ਨੇ ਤਾਂ ਇਸ ਕਰਕੇ ਦੇਖੋ ਹੁਣ ਕੀ ਹੈ ਜੋ ਮੇਨ ਕੇਸ ਹੈ ਜੋ ਮੇਨ ਡਿਟੇਨਸ਼ਨ ਨੂੰ ਜਿਹੜਾ ਖਾਰਜ ਕਰਨ ਵਾਲਾ ਕੇਸ ਹੈ ਉਹ ਵੀ ਬੜੀ ਜਲਦ ਅਸੀਂ ਜੋ ਜ਼ਾਹਿਰ ਕਰਨ ਜਾ ਰਹੇ ਹਾਂ ਤੇ ਉਸ ਤੇ ਵੀ ਜੋ ਸੁਣਵਾਈ ਹੋਵੇਗੀ ਤੇ ਇਹ ਜਿਹੜੇ ਗਰਾਉਂਡਸ ਨੇ ਵੀ ਪਰੋਲ ਕਿਉਂ ਰਿਜੈਕਟ ਕੀਤੀ 24 ਨਵੰਬਰ ਨੂੰ ਉਹ ਵੀ ਮੇਰੇ ਹਿਸਾਬ ਨਾਲ ਹੁਣ 8 ਤਰੀਕ ਨੂੰ ਜੋ ਪੰਜਾਬ ਸਰਕਾਰ ਐ ਪੇਸ਼ ਕਰੇਗੀ ਤੁਸੀਂ ਐਨਐਸਏ ਵੀ ਚੈਲੰਜ ਕਰ ਰਹੇ ਹੋ ਤੀਸਰਾ ਤੇ ਦੇਖਿਆ ਜਾਵੇ ਤਾਂ ਆਲਮੋਸਟ 9 ਮਹੀਨੇ ਤਾਂ ਹੋ ਹੀ ਚੁੱਕੇ ਨੇ ਸਾਲ ਦਾ ਪਰਵਲ ਖੁੱਦੀ ਹੈ ਤੇ 3 ਮਹੀਨਿਆਂ ਵਾਸਤੇ ਤੁਸੀਂ ਚੈਲੰਜ ਕਿਸ ਤਰੀਕੇ ਨਾਲ ਕਰੋਗੇ ਨਹੀਂ ਦੇਖੋ ਐਨਐਸਏ ਅਧੀਨ ਪਹਿਲਾਂ ਇੱਕ ਜਿਹੜੀ ਹੁੰਦੀ ਹੈ ਐਡਵਾਈਜ਼ਰੀ ਬੋਰਡ ਦੀ ਰਿਪੋਰਟ ਆਉਣੀ ਹੁੰਦੀ ਹੈ ਜੂਨ ਜੁਲਾਈ ਦੇ ਵਿੱਚ ਉਹ ਆਈ ਹੈ ਜੀ ਤਾਂ ਉਸ ਤੋਂ ਬਾਅਦ ਫਿਰ ਅਸੀਂ ਡਾਇਰੈਕਟਲੀ ਜੋ ਮਾਨਯੋਗ ਸੁਪਰੀਮ ਕੋਰਟ ਅਪਰੋਚ ਕੀਤੀ ਤਾਂ ਜੀ ਪਰ ਸੁਪਰੀਮ ਕੋਰਟ ਨੇ ਕਿਹਾ ਵੀ ਜੋ ਤੁਹਾਡੀ ਪਹਿਲੀ ਜਿਹੜੀ ਐਪਲੀਕੇਸ਼ਨ ਉਹ ਹਾਈ ਕੋਰਟ ਚ ਡਿਲੇ ਹੋਈ ਹੈ ਰਿਟ ਪਟੀਸ਼ਨ 1.5 ਸਾਲ ਹੋ ਗਿਆ ਡਿਸਾਈਡ ਨਹੀਂ ਹੋਈ ਤੁਸੀਂ ਇੱਕ ਵਾਰੀ ਹਾਈ ਕੋਰਟ ਜਾਓ ਤੇ ਹਾਈ ਕੋਰਟ ਨੂੰ ਆਰਡਰ ਕੀਤੇ ਤੁਸੀਂ 6 ਹਫ਼ਤਿਆਂ ਵਿੱਚ ਡਿਸਾਈਡ ਕਰੋ ਤਾਂ ਉਹ ਮੇਨ ਕੇਸ ਅਸੀਂ ਧਾਇਰ ਕਰਨ ਜਾ ਰਹੀ ਆ ਤਾਂ ਦੇਖੋ ਇਹ ਕੋਈ ਜਿਵੇਂ ਤਾਂ ਜੇਲ ਕੱਟੀ ਕਰਨੀ ਚੋਂ ਭਾਈ ਅਮਰਿਤਪਾਲ ਸਿੰਘ ਜੇਲ ਵਿੱਚ ਨજરਬੰਦ ਨੇ ਪਰ ਇਹ ਜਿਹੜੀ ਚੁਣੌਤੀ ਆ ਅਸੂਲਾਂ ਨੂੰ ਆ ਲਾ ਨੂੰ ਆ ਰੂਲ ਆਫ ਜਿਹੜਾ ਲਾ ਨਹੀਂ ਪੰਜਾਬ ਸਰਕਾਰ ਕਰੀ ਫਾਲੋ ਉਸ ਨੂੰ ਅਸੀਂ ਜੋ ਹਾਈ ਕੋਰਟ ਚੁਣੌਤੀ